ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਸਾਰੇ ਵਿਦੇਸ਼ਾਂ ਦੇ ਵਿੱਚ ਜਾ ਕੇ ਪੱਕੇ ਹੋ ਰਹੇ ਨੇ ਤੇ ਉੱਥੋਂ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਨਾ ਬੜੀ ਹੀ ਖੁਸ਼ੀ ਹੋਈ। ਦੇਖ ਸਕਦੇ ਹੋ ਇਹ ਵੀਰ ਨੂੰ, ਜੋ ਪੂਰੇ 17 ਸਾਲਾਂ ਬਾਅਦ ਨਾ ਇੰਗਲੈਂਡ ਤੋਂ ਦੇਖੋ ਆਪਣੇ ਘਰ ਵਾਪਸ ਆਇਆ ਹੈ ਤੇ ਜਦੋਂ ਹੀ ਘਰ ਵਾਪਸ ਆਉਂਦਾ ਹੈ ਤਾਂ ਦੇਖੋ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਮਾਂ ਦੇਖੋ ਆਪਣੇ ਪੁੱਤ ਨੂੰ ਨਾ ਗਲਵੱਕੜੀ ਦੇ ਵਿੱਚ ਲੈ ਕੇ ਕਿੰਨਾ ਜ਼ਿਆਦਾ ਭਾਵੁਕ ਹੋ ਜਾਂਦੀ ਹੈ। ਸੱਚੀ ਮਾਂ ਦੀਆਂ ਅੱਖਾਂ ਤਰਸ ਗਈਆਂ ਸੀ ਆਪਣੇ ਪੁੱਤ ਨੂੰ ਦੇਖਣ ਦੇ ਲਈ। ਜਦੋਂ ਹੀ ਪੁੱਤ ਆਇਆ ਤਾਂ ਮਾਂ ਨੇ ਭਾਵੁਕ ਕਰ ਦੇਣ ਵਾਲੇ ਬੋਲ ਬੋਲੇ। ਦੇਖੋ ਤੁਸੀਂ ਵੀ ਪਹਿਲਾਂ ਪੂਰੀ ਵੀਡੀਓ ਦੇਖੋ।
ਮੇਰਾ ਪੁੱਤ, ਮੇਰਾ ਪੁੱਤ, ਮੇਰਾ ਪੁੱਤ।
ਸੱਚੀ ਮਾਂ ਦੇ ਬੋਲ ਸੁਣ ਕੇ ਨਾ ਅੱਖਾਂ ਦੇ ਵਿੱਚ ਪਾਣੀ ਆ ਗਿਆ। ਮਾਂ ਦੇਖੋ ਕਿੰਨੀ ਬੇਸਬਰੀ ਦੇ ਨਾਲ ਆਪਣੇ ਪੁੱਤ ਦੀ ਉਡੀਕ ਕਰ ਰਹੀ ਸੀ। ਇਹ ਵਿਦੇਸ਼ਾਂ ਨੇ ਨਾ ਕਿੰਨੇ ਮਾਵਾਂ ਤੋਂ ਪੁੱਤਾਂ ਨੂੰ ਦੂਰ ਕਰਕੇ ਰੱਖ ਦਿੱਤਾ ਹੈ। ਮਾਵਾਂ ਦਾ ਆਪਣੇ ਧੀਆਂ ਪੁੱਤਾਂ ਬਿਨਾਂ ਘਰ ਵਿੱਚ ਦਿਲ ਨਹੀਂ ਲੱਗਦਾ। ਮਾਂ ਆਪਣੇ ਧੀਆਂ ਪੁੱਤਾਂ ਨੂੰ ਵਿਦੇਸ਼ਾਂ ਵਿੱਚ ਤਾਂ ਤੋਰ ਦਿੰਦੀ ਹੈ, ਪਰ ਬਾਅਦ ਵਿੱਚ ਆਪਣੇ ਧੀਆਂ ਪੁੱਤਾਂ ਨੂੰ ਯਾਦ ਕਰਕੇ ਘਰ ਵਿੱਚ ਇਕੱਲੀ ਰਹਿ ਜਾਂਦੀ ਹੈ ਤੇ ਰੋਂਦੀ ਰਹਿੰਦੀ ਹੈ। ਸੱਚੀ ਬੜੀ ਹੀ ਖੁਸ਼ੀ ਹੋਈ ਇਸ ਵੀਡੀਓ ਨੂੰ ਦੇਖ ਕੇ। ਮਾਂ ਨੂੰ ਉਸਦਾ 17 ਸਾਲਾਂ ਬਾਅਦ ਪੁੱਤ ਮਿਲਿਆ ਤੇ ਦੇਖੋ ਮਾਂ ਬਹੁਤ ਜ਼ਿਆਦਾ ਖੁਸ਼ ਹੋਈ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ, ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।